ਆਹ ਕੀ ਕੀਤਾ ਈ ਓਏ?
ਬਈ ਪੱਠੇ ਵੱਢੇ ਯਾਰ।
ਓ ਗੁਰੂਆ, ਢੇਰੀ ਪੁੱਛੀ ਸੀ ਤੂੰ ਤਾਂ।
ਪੱਠੇ ਪੁੱਠੇ ਨਹੀਂ ਵੱਢਦਾ ਹੁੰਦਾ?
ਪੱਠੇ ਵੱਢ ਲਏ, ਬਸ ਚੱਲੇ।
ਅੱਛਾ, ਤੇ ਢੇਰੀ ਪੱਠੇ ਦੇ ਦੇ ਯਾਰ।
ਢੇਰੀ ਪੱਠੇ?
ਹੋਰ।
ਤੇਰੇ ਪੱਠੇ ਪਾਣੀ ਲੱਗਾ।
ਪਾਣੀ ਲੱਗਾ, ਪਾਣੀ ਲੱਗਾ।
ਮੇਰੀ ਗੱਲ ਸੁਣ, ਵੱਢਣੇ ਕਿੰਨੇ ਕੁ?
ਆਹ ਬਾਹਰ ਢੇਰੀ ਕੁ।
ਢੇਰੀ ਕੁ ਵੱਢਣੇ ਆ?
ਢੇਰੀ ਕੁ, ਢੇਰੀ ਕੁ।
ਯਾਰ ਐਂ ਨਾ, ਪੱਠੇ ਆ ਸਾਡੇ ਕੋਲੇ ਥੋੜ੍ਹੇ, ਢੇਰੀ ਕੁ ਵੱਢ ਕੇ ਲੈ ਜਾਈਂ ਮੇਰਾ ਵੀਰ, ਇਹ ਨਾ ਹੋਵੇ ਕਿਤੇ, ਇਹ ਨਾ ਹੋਵੇ ਉਹ ਪਾਠੀਆਂ ਦੇ ਸੂਬੇ ਵਾਂਗੂ ਕਿਤੇ ਗੱਡੀ ਭਰ ਕੇ ਲੈ ਜਾਈਂ।
ਪਾਠੀਆਂ ਦਾ ਸੂਬਾ ਕਿਹੜਾ?
ਉਹ ਹੈਗਾ ਕੋਈ ਯਾਰ, ਓਦਣ ਮੈਂ ਪੁੱਛੇ, ਉਹਨੇ ਪੰਡ ਕੁ ਪੱਠਿਆਂ ਦੀ ਪੁੱਛੀ ਤੇ ਪਤੰਦਰ ਤਿੰਨ ਚਾਰ ਪੰਡਾਂ ਭਰ ਕੇ ਲੈ ਗਿਆ, ਤੇ ਤੂੰ ਵੀ ਨਾ ਉਹ ਕਰ ਵਿਖਾਈਂ।
ਓ ਨਹੀਂ ਨਹੀਂ, ਮੈਂ ਤਾਂ ਢੇਰੀ,
ਵੱਢ ਕੇ ਲੈ ਜਾਈਂ ਆਪਦੇ, ਠੀਕ ਆ ਕਿ ਨਹੀਂ?
ਚੱਲ ਠੀਕ ਆ, ਮੈਂ ਵੱਢ ਲਾਂ ਫਿਰ, ਕਾਪਾ ਜਿਹਾ ਲਿਆਂਦਾ, ਮੈਂ 2 ਮਿੰਟ ਵੱਢ ਲੈਣੇ।
ਚੱਲ ਠੀਕ ਆ, ਕੋਈ ਨਹੀਂ, ਵੱਢ ਲਾ ਤੂੰ ਜਾ।
ਠੀਕ ਆ, ਠੀਕ। ਪੱਠੇ ਤਾਂ ਵਾਹਵਾ ਵੱਢ ਲਏ ਆ, ਗੱਡੀ ਵੱਢ ਲਈ। ਚੱਲ ਕੋਈ ਗੱਲ ਨਹੀਂ, ਉਹਨੂੰ ਕਿਹੜਾ ਮਲੰਗੇ ਨੂੰ ਪਤਾ ਲੱਗਣਾ, ਮਿੰਟੋ ਮਿੰਟ ਜਾ ਕੇ ਲੱਦ ਕੇ ਤੇ ਕੁਤਰ ਦਾਂਗੇ, ਕਹਿ ਦਾਂਗੇ ਕੋਈ ਹੋਰ ਲੈ ਗਿਆ ਯਾਰ।
ਮੱਲ੍ਹੀ ਸਿਆਂ, ਪੱਠੇ ਤਾਂ ਤੂੰ ਉਹਨੂੰ ਦੇ ਤੇ ਆ, ਕਿਤੇ ਇਹ ਨਾ ਹੋਵੇ, ਉਹ ਸਿਆਣੇ ਕਹਿੰਦੇ ਹੁੰਦੇ ਆ ਨਾ, ਇਹ ਪੁੱਛੇ ਥੱਬੀ ਤੇ ਵੱਢੀ ਪੰਡ, ਜੱਟ ਰਹਿ ਗਿਆ ਮਲੰਗ ਦਾ ਮਲੰਗ। ਕਿਤੇ ਉਹ ਗੱਲ ਨਾ ਕਰ ਵਿਖਾਏ ਘੁੱਗੀ, ਤੇ ਜਾ ਕੇ ਖੇਤ ਗੇੜਾ ਮਾਰ ਲਾ ਇੱਕ ਵਾਰ। ਓ ਘੁੱਗ, ਆਹ ਕੀ ਕੀਤਾ ਈ ਓਏ?
ਬਈ ਪੱਠੇ ਵੱਢੇ ਯਾਰ।
ਓ ਗੁਰੂਆ, ਢੇਰੀ ਪੁੱਛੀ ਸੀ ਤੂੰ ਤਾਂ।
ਬਈ ਯਾਰ ਵੱਢ ਲਏ, ਫਿਰ ਕੀ ਹੋ ਗਿਆ ਯਾਰ?
ਓ ਯਾਰ ਕਮਾਲ ਹੋ ਗਈ ਆ ਯਾਰ, ਤੂੰ ਤਾਂ ਲਿਹਾਜ਼ ਦਾ ਗਲਤ ਫਾਇਦਾ ਉਠਾਉਣਾ ਯਾਰ, ਦੱਸ।
ਗਲਤ ਕਿੱਦਾਂ, ਕਿਉਂ ਯਾਰ?
ਓ ਯਾਰ ਮੇਰੇ ਨਾਲ ਗੱਲ ਤਾਂ ਕਰ ਆਣ ਕੇ, ਤੈਨੂੰ ਮੈਂ ਢੇਰੀ ਕਹੀ ਸੀ, ਤੂੰ ਵੱਢੀ ਗੱਡੀ ਖੜ੍ਹਾ ਯਾਰ।
ਮੇਰੇ ਵੱਢ ਲਏ ਇੱਕ ਦਿਨ।
ਓ ਯਾਰ ਤੇਰੇ ਕੀ ਵੱਢ ਲਏ, ਤੂੰ ਪੁੱਛਿਆ ਕੀ ਸੀ ਮੈਨੂੰ ਇਹ ਦੱਸ ਪਹਿਲਾਂ।
ਪੱਠੇ ਢੇਰੀ।
ਹਾਂ।
ਤੇ ਹੁਣ ਵੱਢ ਲਏ ਯਾਰ, ਨਹੀਂ ਪਤਾ ਲੱਗਾ।
ਉਹ ਨਾ ਸਿਆਣਿਆਂ ਨੇ ਅਖਾਣ ਸੱਚ ਈ ਪਾਈ ਸੀ, ਉਹਨੇ ਆਖਿਆ, ਇਹ ਪੁੱਛੇ ਥੱਬੀ ਤੇ ਵੱਢੀ ਪੰਡ, ਜੱਟ ਨੂੰ ਕਿਹੜਾ ਪਤਾ ਲੱਗਣਾ, ਜੱਟ ਮਲੰਗ ਦਾ ਮਲੰਗ ਹੈ। ਪੰਪ ਦੇ ਕੇ ਸਾਨੂੰ ਤੁਸੀਂ ਤੜਿਆ ਲੈਂਦੇ ਆ, ਹੈਨਾ?
ਓ ਬਾਈ ਯਾਰ।
ਤੇ ਇਹਨਾਂ ਨੇ ਕਿਹੜਾ ਕੁਛ ਕਹਿਣਾ ਦੱਸ, ਹੈਂ?
ਬਈ ਚੱਲਿਆ ਯਾਰ, ਬਸ ਚੱਲਿਆ।
ਚੱਲਿਆ ਤਾਂ ਹੈਗਾ, ਪਰ ਯਾਰ ਇਹ ਗੱਲ ਕੋਈ ਤੁਹਾਡੀ ਸਿਆਣਪ ਵਾਲੀ ਥੋੜ੍ਹੀ ਆ, ਦੱਸ। ਹੁਣ ਅੱਜ ਤਾਂ ਤੂੰ ਲੈ ਜਾਏਂਗਾ, ਚੱਲ ਤੇਰੇ ਨਾਲ ਲਿਹਾਜ਼ ਸੀ। ਗਾਂਹ ਤੋਂ ਤੈਨੂੰ ਮੈਂ ਖੇਤ ਤਾਂ ਨਹੀਂ ਵਾੜ ਦੇਣਾ ਫਿਰ।
ਕਿਉਂ ਬਾਈ ਯਾਰ, ਐਂ ਨਾ ਕਰੀਂ।
ਨਾ, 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 ਨਾ। ਢੇਰੀ ਤੂੰ ਪੁੱਛੀ ਆ ਤੇ ਵੱਢੀ ਤੂੰ ਗੱਡੀ ਆ ਨਾ, ਦੱਸ। ਮੇਰੀ ਗੱਲ ਸੁਣ ਲੈ ਇੱਕ।
ਹਾਂ ਬਈ।
ਵੀ ਜਦੋਂ ਕਿਸੇ ਤੋਂ ਚੀਜ਼ ਪੁੱਛੀਏ ਨਾ, ਜਿੰਨੀ ਪੁੱਛੀਏ ਓਨੀ ਲੈ ਕੇ ਜਾਈਏ।
ਹਾਂ।
ਠੀਕ ਹੈ ਕਿ ਨਹੀਂ? ਆਪਾਂ ਮੁੜ ਕੇ ਕਹਿ ਦਿੰਦੇ ਆ ਜ਼ਿਮੀਂਦਾਰ ਨੂੰ ਮਾੜਾ। ਹੁਣ ਤੂੰ ਪੁੱਛੇ ਤਾਂ ਮੇਰੇ ਤੋਂ ਢੇਰੀ ਸੀ।
ਹਾਂ, ਹਾਂ।
ਵੱਢ ਤੂੰ ਗੱਡੀ ਲਈ, ਤੇ ਗੁੱਸਾ ਆਵੇ ਨਾ ਮੈਨੂੰ। ਦੱਸ ਮੈਨੂੰ।
ਕੋਈ ਨਾ, ਮੇਰੇ ਮੰਨਦਾ।
ਨਹੀਂ, ਤੂੰ ਮੰਨਦਾ ਨਾ ਇਸ ਗੱਲ ਨੂੰ?